ਜੀ, ਤੁਸੀਂ ਤਹਿਸੀਲਦਾਰ ਸਾਹਿਬ ਕੋਲ ਗਏ ਤੇ ਉੱਥੇ ਤੁਹਾਡੀ ਕੀ ਹੁਣ ਗੱਲ ਹੋਈ ਇਹਨਾਂ ਨਾਲ?
ਹੋਈ ਹੈ ਜੀ, ਤਹਿਸੀਲਦਾਰ ਸਾਹਿਬ ਨੂੰ ਸਾਰਾ ਮੈਟਰ ਦੱਸਿਆ ਵੀ ਇਹ ਇੱਦਾਂ ਇੱਦਾਂ ਮੈਟਰ ਹੈ ਤੇ ਸਰਕਾਰ ਦੀ ਲੈਟਰ ਦਿਖਾਈ ਹੈ ਜਿਹੜੀ 'ਚ ਸਰਕਾਰ ਨੇ ਕਿਹਾ ਹੋਇਆ ਵੀ ਫਰਦ ਦੇ ਉੱਪਰ ਨੋਟ ਦੇਣਾ ਜ਼ਰੂਰੀ ਹੈ। ਤੇ ਉਹਨਾਂ ਨੇ ਕਰੀ ਹੈ ਹਦਾਇਤ, ਪਟਵਾਰੀ ਸਾਹਿਬ ਨੂੰ ਫੋਨ ਕਰਿਆ ਮੇਰੇ ਸਾਹਮਣੇ ਵੀ ਹਾਂ ਤੁਸੀਂ ਨੋਟ ਚੜਾਓ, ਨੋਟ ਚੜਾ ਰਹੇ ਹਾਂ। ਬਾਕੀ ਹੁਣ ਦੇਖਦੇ ਹਾਂ ਪਟਵਾਰੀ ਸਾਹਿਬ ਕਿੰਨੀ ਕੁ ਛੇਤੀ ਮੰਨਦੇ ਆ ਤਹਿਸੀਲਦਾਰ ਸਾਹਿਬ ਦੀ, ਤੇ ਹੁਣ ਉਹ ਤਾਂ ਨੋਟ ਆਉਣ ਤੇ ਪਤਾ ਲੱਗੂਗਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹੈ ਨਾਮ ਆਪਣਾ, ਨਾਮ ਕੀ ਹੈ?
ਮੇਰਾ ਨਾਮ ਹੈਗਾ ਬਲਬੀਰ ਸਿੰਘ ਜੀ।
ਬਲਬੀਰ ਜੀ, ਜਿਹੜਾ ਤੁਹਾਡਾ ਇੱਕ ਝਗੜਾ ਚੱਲ ਰਿਹਾ ਤੁਹਾਡਾ ਪੀਰਮਛਾਲੇ, ਜਿਹੜਾ ਜ਼ਮੀਨ ਦਾ ਤੁਹਾਡਾ ਝਗੜਾ ਚੱਲ ਰਿਹਾ, ਉਹਦੇ ਬਾਰੇ ਦੱਸੋ ਮਾੜਾ, ਕੀ ਪ੍ਰੋਬਲਮ ਆ ਰਹੀ ਹੈ, ਕੀ ਚੱਕਰ ਹੋ ਰਿਹਾ ਤੁਹਾਡੇ ਇਹਦੇ ਨਾਲ?
ਹਾਂਜੀ ਹਾਂਜੀ, ਪ੍ਰੋਬਲਮ ਇਹ ਆ ਰਹੀ ਹੈ ਜੀ, ਇਹਦੇ 'ਚ ਨਾ ਇਸ ਰਕਬੇ ਦੇ ਉੱਪਰ ਦੋ ਕੇਸ ਚੱਲਦੇ ਆ ਪਹਿਲਾਂ ਤੇ।
ਕਿੱਥੇ ਕਿੱਥੇ ਚੱਲ ਰਹੇ ਕੇਸ ਉਹ?
ਕੇਸ ਡੇਰਾਬੱਸੀ ਕੋਰਟ 'ਚ ਚੱਲਦੇ ਆ ਜੀ।
ਰਕਬਾ ਕਿੱਥੇ ਕਿੱਥੇ ਦਾ ਹੈ?
ਰਕਬਾ ਹੈਗਾ ਇੱਕ ਪੀਰਮਛਾਲੇ ਦਾ, ਇੱਕ ਨੱਥੂ ਮਾਜਰਾ, ਗੋਪਾਲਪੁਰ, ਤਿੰਨ ਪਿੰਡਾਂ ਦਾ ਰਕਬਾ ਹੈ।
ਜਿਹੜੇ ਗੋਪਾਲਪੁਰ ਤੇ ਨੱਥੂ ਮਾਜਰਾ ਉਹ ਕਿੱਥੇ ਆ?
ਇਹ ਰਾਜਪੁਰਾ ਤਹਿਸੀਲ 'ਚ ਪੈਂਦੇ ਆ ਜੀ।
ਤਹਿਸੀਲ ਰਾਜਪੁਰਾ 'ਚ।
ਹਾਂ, ਤਹਿਸੀਲ ਰਾਜਪੁਰਾ 'ਚ ਪੈਂਦੇ ਆ।
ਤੇ ਤੀਜਾ ਕੇਸ ਕਿੱਥੇ ਦਾ?
ਕੇਸ ਚੱਲਦਾ ਤੇ ਤੀਜਾ ਹੈਗਾ ਇਹ ਪੀਰਮਛਾਲੇ ਦਾ, ਇਹ ਆਪਣਾ।
ਪੀਰ ਮਸ਼ਾਲਾ ਡੇਰਾਬੱਸੀ ਹਲਕੇ 'ਚ ਆਉਂਦਾ।
ਹਾਂਜੀ ਹਾਂਜੀ ਹਾਂਜੀ, ਇਹ ਇੱਥੇ ਆਉਂਦਾ, ਜੀਰਕਪੁਰ ਤਹਿਸੀਲ ਦੇ ਵਿੱਚ ਆਉਂਦਾ ਇਹ। ਤੇ ਮੈਂ ਇੱਥੇ ਬੰਦੇ ਪਹਿਲਾਂ ਰਾਜਪੁਰਾ ਤਹਿਸੀਲਦਾਰ ਨੂੰ ਤੇ ਹੋਰ ਸਾਰੇ ਮੁਲਾਜ਼ਮਾਂ ਨੂੰ ਗੁੰਮਰਾਹ ਕਰਕੇ ਰਾਜਪੁਰਾ ਤਹਿਸੀਲ 'ਚ ਰਜਿਸਟਰੀ ਕਰਾ ਗਏ ਸੀਗੇ। ਦੋ ਰਜਿਸਟਰੀਆਂ ਹੋਈਆਂ, ਮਾਂ ਨੇ ਪੁੱਤ ਨੂੰ ਕਰਾਤੀਆਂ। ਉਹਨਾਂ ਦੇ ਜਿਹੜੇ ਇੰਤਕਾਲ ਹੈ, ਸਾਨੂੰ ਮੌਕੇ ਤੇ ਪਤਾ ਲੱਗ ਗਿਆ, ਅਸੀਂ ਜਾ ਕੇ ਉਹ ਰਖਵਾ ਲਏ। SDM ਸਾਹਿਬ ਨੇ ਉਹ ਸੈਨੀਟਾਈਜ਼ ਕੀਤੇ ਹੋਏ ਆ ਦੋਨੋਂ ਦੇ ਦੋਨੋਂ
ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਕਿਹਨਾਂ ਦੀ ਹੈ ਅਸਲੀ?
ਜੀ। ਜ਼ਮੀਨ ਤਾਂ ਜਿਹੜੀ ਮੇਰੀ ਮਿਸਿਜ ਹੈ ਉਹਦੇ ਨਾਨਾ ਜੀ ਦੀ ਜ਼ਮੀਨ ਹੈ, ਪਿੱਛੋਂ ਪੁਰਖਾਂ ਤੋਂ ਜ਼ਮੀਨ ਆ ਰਹੀ ਹੈ।
ਅੱਛਾ, ਠੀਕ।
ਅੱਗੇ ਇਹਨਾਂ ਨੂੰ ਹੁਣ ਉਹਨਾਂ ਦੀ ਡੈਥ ਤੋਂ ਹੋਣ ਤੋਂ ਬਾਅਦ 1/7 ਹਿੱਸਾ ਪਿਆ, ਮਤਲਬ ਕਿ ਪੰਜ ਭੈਣਾਂ ਤੇ ਦੋ ਭਰਾ, ਸਾਰਿਆਂ ਨੂੰ ਵੰਡ ਗਈ।
ਯਾਨੀ ਤੁਹਾਡੀ ਵਾਈਫ ਦੇ ਨਾਨਾ ਜੀ ਦੀ ਜ਼ਮੀਨ ਤੁਹਾਡੀ ਜਿਹੜੇ ਸੱਸ ਦੇ ਨਾਂ ਤੁਹਾਡੀ ਵਿਰਾਸਤ ਚੜ੍ਹ ਗਈ ਤੁਹਾਡੀ ਅੱਗੇ।
ਹਾਂਜੀ, ਵਿਰਾਸਤ ਚੜ੍ਹ ਗਈ ਹੈ ਜੀ ਤੇ ਜੱਦੀ ਜਾਇਦਾਦ ਹੈ।
ਓਕੇ।
ਤੇ ਜਿਹੜਾ ਆਪਣਾ 2005 ਦੇ ਵਿੱਚ 6 ਦੇ ਵਿੱਚ ਕਾਨੂੰਨ 'ਚ ਸੋਧ ਕੀਤੀ ਗਈ ਸੀਗੀ ਤੇ ਉਹਦੇ 'ਚ ਕੁੜੀਆਂ ਨੂੰ ਬਰਾਬਰ ਦੇ ਹੱਕਦਾਰ ਬਣਾਇਆ ਗਿਆ ਸੀਗਾ ਜੱਦੀ ਜਾਇਦਾਦ ਦੇ ਵਿੱਚ।
ਓਕੇ।
ਤੇ ਇਹ ਬੰਦੇ ਇਹਦਾ ਕੁੜੀਆਂ ਨਾਲ ਧੋਖਾਧੜੀ ਕਰਕੇ ਇਹ ਜ਼ਮੀਨਾਂ ਆਪਣੇ ਨਾਂ ਕਰਾਉਣ ਲੱਗੇ ਹੋਏ ਆ, ਇਹਨਾਂ ਦਾ ਹੱਕ ਮਾਰਨ ਲੱਗੇ ਹੋਏ ਆ, ਇਹਨਾਂ ਹੱਕ ਖਾਣ ਲੱਗੇ ਹੋਏ ਆ।
ਹੈ ਕੌਣ ਬੰਦੇ, ਕੌਣ ਹੈ ਜੀ ਇਹ?
ਇਹ ਜੀ ਇੱਕ ਤਾਂ ਮੇਰੀ ਮਿਸਿਸ ਦੀ ਮਾਤਾ ਹੋ ਗਈ, ਉਹਦਾ ਭਰਾ ਹੋ ਗਿਆ ਤੇ ਕੁਝ ਹੋਰ ਇਹਨਾਂ ਦੇ ਖਾਸ ਰਿਸ਼ਤੇਦਾਰ ਹੈਗੇ ਆ ਇੱਥੇ ਦੇ ਹੀ, ਕਾਫੀ ਤਕੜੇ ਸਰਦਾਰ ਹੈ ਬੜੇ ਪੀਰਮਛਾਲੇ ਦੇ, ਪੀਰ ਮਸ਼ਾਲੇ ਦੇ ਸਰਦਾਰ।
ਓਕੇ, ਕਿੱਥੇ ਦੇ? ਪੀਰਮਛਾਲੇ ਦੇ। ਕੀ ਨਾਮ ਉਹਨਾਂ ਦਾ?
ਨਾਂ ਦੱਸਾਂਗੇ ਅਜੇ ਥੋੜ੍ਹਾ ਜਿਹਾ ਉਹ ਕਰਕੇ, ਵੱਡੇ ਲੈਵਲ 'ਤੇ ਕਰਕੇ ਦੱਸਾਂਗੇ, ਉਹਨਾਂ ਨੂੰ ਲਿਆਵਾਂਗੇ, ਉਹਨਾਂ ਦੇ ਵੀ ਚਿਹਰੇ ਨਕਾਬ ਕਰਾਂਗੇ।
ਓਕੇ
ਤੇ ਇਹਨਾਂ ਨੇ ਉੱਥੇ ਉਹ ਰਜਿਸਟਰੀ ਕਰਾ ਲਈ, ਉੱਥੇ ਇਹਨਾਂ ਦੇ FIR ਹੋਣ ਦੇ ਆਰਡਰ ਹੋਏ ਹੋਏ ਆ DC ਸਾਹਿਬ ਵੱਲੋਂ ਤੇ ਉਹ ਪੈਂਡਿੰਗ ਹੈ।
ਓਕੇ।
ਤੇ ਅਸੀਂ ਸ਼ੁੱਕਰਵਾਰ ਨੂੰ ਇੱਥੇ ਆਏ ਸੀਗੇ, ਸਾਨੂੰ
FIR order ਦੇ ਕਦੇ ਆਰਡਰ ਹੋਏ FIR ਕਰਨ ਦੇ?
ਇਹਨੂੰ 3 ਮਹੀਨੇ ਹੋ ਗਏ ਜੀ।
ਕਿੱਥੇ, ਕਿਹਨਾਂ ਨੂੰ ਆਰਡਰ ਕਰੇ?
ਰਾਜਪੁਰਾ ਡੀਐਸਪੀ ਸਾਹਿਬ ਨੂੰ ਹੋਈ ਹੋਈ ਹੈ।
ਡੀਐਸਪੀ ਰਾਜਪੁਰਾ।
ਹਾਂਜੀ।
ਡੀਐਸਪੀ ਕੌਣ ਆ ਉੱਥੇ ਰਾਜਪੁਰਾ?
ਬਿਕਰਮਜੀਤ ਸਿੰਘ ਬਰਾੜ ਨੇ ਜੀ।
ਓਕੇ।
ਤੇ ਸਾਨੂੰ ਇੱਥੇ ਹੁਣ ਜੀਰਕਪੁਰ ਪਤਾ ਲੱਗਿਆ ਸੀਗਾ ਵੀ ਇਹ ਜੀਰਕਪੁਰ ਦੀ ਜ਼ਮੀਨ ਦੀ ਵੀ ਰਜਿਸਟਰੀ ਕਰਾਉਣ ਨੂੰ ਫਿਰਦੇ ਆ।
ਓਕੇ।
ਤੇ ਅਸੀਂ ਸ਼ੁੱਕਰਵਾਰ ਨੂੰ ਆਏ ਸੀਗੇ ਇੱਥੇ, ਤਹਿਸੀਲਦਾਰ ਸਾਹਿਬ ਤੋਂ ਇੱਕ ਐਪਲੀਕੇਸ਼ਨ ਮਾਰਕ ਕਰਾਈ ਸੀਗੀ ਵੀ ਇਸ ਕੇਸ ਦਾ ਵੇਰਵਾ ਜਮ੍ਹਾਂਬੰਦੀ ਦੇ ਉੱਪਰ ਦਿੱਤਾ ਜਾਵੇ। ਤੇ ਉਹ ਅਸੀਂ ਪਟਵਾਰੀ ਸਾਹਿਬ ਨੂੰ ਦੇ ਕੇ ਆਏ ਸੀਗੇ। ਪਟਵਾਰੀ ਸਾਹਿਬ ਨੇ ਉਦਣ ਵੀ ਬੜੇ ਰੂਡਲੀ ਜਿਹੀ ਗੱਲ ਕਰੀ ਹੈ ਤੇ ਅੱਜ ਸੋਮਵਾਰ ਹੋ ਗਿਆ, ਸ਼ੁੱਕਰਵਾਰ ਦੀ ਦਿੱਤੀ ਹੋਈ ਹੈ, 3 ਦਿਨ ਨਿਕਲ ਗਏ ਆ, ਲੇਕਿਨ ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਉਹ ਇਦਾਂ ਪੈਂਡਿੰਗ ਦੀ ਪੈਂਡਿੰਗ ਪਈ ਹੈ।
ਓਕੇ।
ਤੇ ਅੱਜ ਮੈਂ ਫੇਰ ਦੁਬਾਰੇ ਤਹਿਸੀਲਦਾਰ ਸਾਹਿਬ ਨੂੰ ਮਿਲਣ ਆਇਆ ਤੇ ਇਹਨਾਂ ਦੇ ਧਿਆਨ 'ਚ ਲਿਆਂਦਾ ਮੈਂ ਇਹ ਮਸਲਾ ਸਾਰਾ। ਦੇਖਦੇ ਹਾਂ ਹੁਣ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ, ਕੀ ਕਾਰਵਾਈ ਕਰਦੇ ਆ।
ਤੁਸੀਂ ਪਹਿਲੇ ਮਿਲੇ ਤਹਿਸੀਲਦਾਰ ਸਾਹਿਬ ਨੂੰ?
ਤਹਿਸੀਲਦਾਰ ਸਾਹਿਬ ਨੂੰ ਮੈਂ ਸ਼ੁੱਕਰਵਾਰ ਨੂੰ ਹੀ ਮਿਲਿਆ ਸੀਗਾ ਜੀ। ਐਪਲੀਕੇਸ਼ਨ ਮਾਰਕ ਕਰਵਾਈ ਸੀਗੀ, ਉਹਨਾਂ ਨੇ ਮਾਰਕ ਕਰਤੀ ਸੀਗੀ ਵੀ ਤੁਸੀਂ ਪਟਵਾਰੀ ਸਾਹਿਬ ਨੂੰ ਦਿਓ, ਉਹ ਫਰਦ ਤੇ ਦਰਜ ਕਰਨਗੇ।
ਕੀ ਕਹਿੰਦੇ ਸੀ ਉਹ? ਓਕੇ।
ਲੇਕਿਨ ਪਰ ਹਜੇ ਤੱਕ ਕੁਝ ਵੀ ਨਹੀਂ ਹੋਇਆ ਜੀ।
ਨਹੀਂ, ਉਹਨਾਂ ਵੱਲੋਂ ਕੋਈ ਦਰਜ ਨਹੀਂ ਕੀਤੀ ਗਈ?
ਨਹੀਂ ਜੀ ਨਹੀਂ, ਹਜੇ ਤੱਕ ਕੋਈ ਕੁਝ।
ਤੁਸੀਂ ਹੁਣ ਕੀ ਚਾਹੁੰਦੇ ਆ ਅਸੀਂ ਕਿ ਸਰਕਾਰ ਤੋਂ ਕੀ
ਅਸੀਂ ਚਾਹੁੰਦੇ ਹਾਂ ਜੀ ਇਸ ਕੇਸ ਦਾ ਵੇਰਵਾ ਫਰਦ ਦੇ ਉੱਪਰ ਦਿੱਤਾ ਜਾਵੇ ਤਾਂ ਕਿ ਕੋਈ ਵੀ ਗਲਤ ਅਨਸਰ ਇਸ ਜ਼ਮੀਨ ਦੀ ਨਾ ਰਜਿਸਟਰੀ ਕਰਵਾ ਸਕੇ ਜਦ ਤੱਕ ਕੇਸ ਪੈਂਡਿੰਗ ਹੈ।
ਜੀ। ਜ਼ਮੀਨ ਕਿੰਨੀ ਹੈ ਜੀ ਪੀਰਮੁਛਾਲੇ? ਕਿੰਨੀ ਹੈ ਤੇ ਰਾਜਪੁਰੇ ਕਿੰਨੀ ਹੈ?
ਪੀਰਮੁਛਾਲੇ ਤਕਰੀਬਨ 2 ਕਿੱਲੇ ਦੇ ਲਗਭਗ ਹੈ ਜੀ ਤੇ ਰਾਜਪੁਰੇ 6 ਕਿੱਲਿਆਂ ਦੇ ਲਗਭਗ ਹੈ ਜੀ।
6 ਕਿੱਲੇ।
ਹਾਂਜੀ ਹਾਂਜੀ।
ਇਹ ਦੋ ਪਿੰਡਾਂ ਦਾ ਮੌਜਾ ਜਿਹੜਾ ਉੱਥੇ ਰਾਜਪੁਰੇ ਹੈ?
ਹਾਂਜੀ, ਦੋ ਪਿੰਡਾਂ ਦਾ ਰਾਜਪੁਰੇ ਹੈ ਜੀ।
ਨੱਥੂਪੁਰ ਤੇ ਦੂਜਾ ਆਪਣਾ ਨੱਥੂ ਮਾਜਰਾ ਤੇ ਗੋਪਾਲਪੁਰ।
ਨੱਥੂ ਮਾਜਰਾ ਤੇ ਗੋਪਾਲਪੁਰ। ਹਾਂਜੀ ਹਾਂਜੀ।
ਅੱਛਾ, ਜਿਹੜੀ ਕਿ ਦੂਜੀ ਤੁਹਾਡੇ ਨਾਲ ਬੰਨੇ ਨਾਲ ਬੰਨਾ ਲੱਗਦਾ, ਉੱਥੇ ਜ਼ਮੀਨ ਥੋੜੀ ਹੋਊਗੀ?
ਥੋੜੀ ਇਹਨਾਂ ਦੀ ਮੁੱਲ ਖਰੀਦੀ ਹੋਈ ਜ਼ਮੀਨ ਹੈ ਜੀ ਇਹ। ਮੇਰੀ ਮਿਸਿਸ ਦੇ ਨਾਨਾ ਜੀ ਦੀ ਮੁੱਲ ਖਰੀਦੀ ਹੋਈ ਜ਼ਮੀਨ ਹੈ। ਉਹਨਾਂ ਨੇ ਨੱਥੂ ਮਾਜਰੇ ਖਰੀਦੀ ਸੀਗੀ, ਕੁਝ ਜ਼ਮੀਨ ਗੋਪਾਲਪੁਰ ਖਰੀਦੀ ਸੀਗੀ।
ਅੱਛਾ।
ਜਿਵੇਂ ਵੀ ਉਹਨਾਂ ਦੀ ਡੈਥ ਤੋਂ ਬਾਅਦ ਹੁਣ ਵਿਰਾਸਤ ਚੜ੍ਹੀ ਹੈ, ਉਹ ਬਰਾਬਰ ਹਿੱਸਾ ਸਾਰਿਆਂ ਨੂੰ ਚੜ੍ਹ ਗਿਆ ਜੀ।
ਅੱਛਾ।
ਤੇ ਇਹਨਾਂ ਨੇ ਮਤਲਬ ਕਿ ਇੱਕ ਫਰਾਡ ਕਰਕੇ ਉੱਥੇ ਸਾਰਿਆਂ ਨੂੰ ਗੁੰਮਰਾਹ ਕਰਕੇ ਇਹ ਕੰਮ ਕਰ ਲਿਆ। ਤੇ ਹੁਣ ਦੇਖਦੇ ਹਾਂ ਹੁਣ FIR ਵੀ ਉੱਥੇ ਕਦ ਹੁੰਦੀ ਹੈ। ਤੇ ਸਾਨੂੰ ਡਰ ਸੀਗਾ ਵੀ ਇੱਥੇ ਵੀ ਇਹ ਕਰਨਗੇ ਇਹ ਕਾਰਵਾਈ। ਕਾਫੀ ਦਿਨ ਤੋਂ ਫਿਰ ਪੈਂਦੇ ਉੱਥੇ।
ਥਾਣਾ ਕਿਹੜਾ ਲੱਗਦਾ ਉੱਥੇ?
ਜੇ ਤਾਂ ਜ਼ਮੀਨ ਦਾ ਲਾਈਏ ਫਿਰ ਤਾਂ ਗੰਡਿਆ ਖੇੜੀ ਲੱਗਦਾ ਜੀ।
ਨਹੀਂ, ਜਿੱਥੇ ਤੁਹਾਡੀ,
ਜਿੱਥੇ ਤਹਿਸੀਲ 'ਚ ਇਹ ਹੋਇਆ, ਗਲਤ ਹੋਇਆ ਕੰਮ, ਇਹ ਆਪਣਾ ਸਿਟੀ ਥਾਣਾ ਲੱਗਦਾ ਜੀ ਰਾਜਪੁਰਾ।
ਸਿਟੀ ਥਾਣਾ ਰਾਜਪੁਰਾ।
ਹਾਂਜੀ ਹਾਂਜੀ।
ਉੱਥੇ SHO ਕੌਣ ਆ ਜੀ?
ਕੋਈ ਸ਼ਾਇਦ ਪਤਾ ਲੱਗਿਆ ਵੀ ਸ਼ਾਇਦ ਬਲਵਿੰਦਰ ਸਿੰਘ ਜੀ ਹੈ ਜੀ।
ਬਲਵਿੰਦਰ।
ਹਾਂਜੀ ਹਾਂਜੀ। ਤੇ ਅੱਜ ਦੇਖਦੇ ਹਾਂ ਜੀ ਤਹਿਸੀਲਦਾਰ ਸਾਹਿਬ ਕੀ ਹੁਕਮ ਜਾਰੀ ਕਰਦੇ ਆ, ਅੱਗੇ ਇਹਨਾਂ ਨੂੰ ਮਿਲਦੇ ਹਾਂ ਜੀ।
ਠੀਕ ਹੈ।
ਹਾਂ, ਅੱਗੇ ਦੀ ਕਾਰਵਾਈ ਦੇਖਦੇ ਹਾਂ।
ਸੋ ਤੁਹਾਨੂੰ ਪਹਿਲੇ ਵੀ ਇਹਨਾਂ ਦੀ ਆਪਾਂ ਖਬਰ ਜਿਹੜੀ ਦਿਖਾ ਚੁੱਕੇ ਹਾਂ। ਪਹਿਲੇ ਵੀ ਇਹ ਜਿਹੜੇ ਸਾਨੂੰ ਇਹਨਾਂ ਨੇ ਬਿਆਨ ਦਿੱਤੇ ਸੀ ਇਹਨਾਂ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਧੱਕਾ ਹੋ ਰਿਹਾ ਸਾਡੇ ਨਾਲ। ਵਿਰਾਸਤ ਜਿਹੜੀਆਂ ਚੜ੍ਹਦੀਆਂ ਉਹ ਪਰਿਵਾਰ ਦੇ ਨਾਂ 'ਤੇ ਹੀ ਚੜ੍ਹਦੀਆਂ ਹੁੰਦੀਆਂ, ਨਾ ਕਿ ਥਰਡ ਪਰਸਨ ਦੇ ਚੜ੍ਹਦੀਆਂ ਹੁੰਦੀਆਂ। ਪਰ ਜਿਹੜੀ ਅੱਗੇ ਵਿਰਾਸਤ ਹੁੰਦੀ ਆ, ਉਹ ਅੱਗੇ ਮਾਂ ਬਾਪਾਂ ਦੀ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਚੱਲਦੀ ਰਹਿੰਦੀ ਹੈ। ਸੋ ਮਸਲਾ ਬੜਾ ਪੇਚੀਦਾ ਇਹਨਾਂ ਦਾ, ਕਿਉਂਕਿ ਇਹਨਾਂ ਦੀ ਜਿਹੜੀ ਜ਼ਮੀਨ ਹੈ ਦੋ ਤਿੰਨ ਜਗ੍ਹਾ ਤੇ ਪੈ ਰਹੀ ਹੈ।
ਦੂਜੀ ਗੱਲ ਇਹ ਆ ਵੀ ਜਿਹੜੀ ਇਹਨਾਂ ਦੀ ਮਦਰ ਇਨ ਲਾ, ਇਹ ਉਹਨਾਂ ਦੇ ਜਿਨ੍ਹਾਂ ਦੇ ਦਮਾਦ ਆ ਇਹ, ਉਹਨਾਂ ਦੀ ਦੋ ਬੇਟੀਆਂ ਤੇ ਇੱਕ ਬੇਟਾ। ਬਰਾਬਰ ਹਿੱਸੇ ਤਾਂ ਤਿੰਨਾਂ ਨੂੰ ਹੀ ਆਣੇ ਚਾਹੀਦੇ ਆ, ਪਰ ਪਤਾ ਨਹੀਂ ਇਹ ਕੋਰਟ ਵੱਲੋਂ ਕੀ ਡਿਲੇ ਹੋ ਰਿਹਾ, ਕੀ ਪ੍ਰੋਬਲਮ ਆ ਰਹੀ ਆ, ਕਿਉਂਕਿ ਜਦੋਂ ਨਾਨੇ ਦੀ ਜ਼ਮੀਨ ਕਹਿ ਦਿੰਦੇ ਵੀ ਮਦਰ ਨੂੰ ਆ ਗਈ, ਮਦਰ ਤੋਂ ਅੱਗੇ ਫਿਰ ਬੱਚਿਆਂ ਦੇ ਨਾਂ ਚੜ੍ਹਨੀ ਹੀ ਚੜ੍ਹਨੀ ਹੁੰਦੀ ਹੈ, ਵਿਰਾਸਤ ਤਾਂ ਬੱਚਿਆਂ ਦੇ ਨਾਂ ਤੇ ਹੀ ਚੜ੍ਹੇਗੀ। ਦੂਜੀ ਗੱਲ ਇਹ ਆ ਵੀ ਇਹਨਾਂ ਵੱਲੋਂ ਜਿਹੜੇ ਕੇਸ ਪਏ ਪਏ ਆ, ਇੱਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਡੀਐਸਪੀ ਜਿਹੜੇ ਸਾਡੇ ਬਿਕਰਮਜੀਤ ਸਿੰਘ ਬਰਾੜ ਜਿਹੜੇ ਜ਼ੀਰਕਪੁਰ ਰਹਿ ਕੇ ਗਏ ਆ, ਬੜੇ ਸੁਲਝੇ ਡਿਪਟੀ ਆ ਉਹ, ਅੱਜ ਕੱਲ੍ਹ ਰਾਜਪੁਰੇ ਆ ਉਹ, ਉਹਨਾਂ ਵੱਲੋਂ ਵੀ ਪਤਾ ਨਹੀਂ ਕੀ ਚੱਕਰ।